ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਸੱਚੇ ਸਤਿਗੁਰ ਦੀ ਸਾਖੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਇਹ ਗੁਰੂ ਪਿਤਾ ਜੀ ਨੇ ਇੱਕ ਚੀਨ ਦੇ ਬਾਦਸ਼ਾਹ ਦੀ ਕਹਾਣੀ ਸੁਣਾਉਂਦੇ ਹੁੰਦੇ ਆ। ਕਹਿੰਦੇ ਹੁੰਦੇ ਆ, ਕਹਿੰਦੇ ਚੀਨ ਦਾ ਇੱਕ ਬਾਦਸ਼ਾਹ ਹੋਇਆ, ਬਹੁਤ ਹੀ ਧਰਮਾਤਮਾ ਸੀ। ਸਾਰੇ ਉਸ ਦੇ ਦੇਸ਼ ਦੇ ਪਸ਼ੂ ਪੰਛੀ ਜਾਨਵਰ ਜਿੰਨੇ ਵੀ ਹੈਗੇ ਸੀ ਸਾਰੇ ਪੂਰੇ ਖੁਸ਼ ਰਹਿੰਦੇ ਸੀ। ਉਹਦਾ ਇਕੱਲਾ ਚੀਨ 'ਚ ਰਾਜ ਨਹੀਂ ਸੀ, ਕਹਿੰਦੇ ਕਈ ਹੋਰ ਰਾਜਾਂ 'ਚ, ਅਠਾਰਾਂ ਵੀਹ ਰਾਜਾਂ 'ਚ ਰਾਜ ਸੀ ਉਹਦਾ। ਜਨਤਾ ਬਹੁਤ ਖੁਸ਼ੀ ਬਖਸ਼ਦੀ ਸੀ, ਖੁਸ਼ੀ ਵਸਦੀ ਸੀ ਜਨਤਾ। ਉਹ ਜਨਤਾ ਨੂੰ ਖੁਸ਼ ਦੇਖ ਕੇ ਖੁਸ਼ ਰਹਿੰਦਾ ਸੀ। ਜਦੋਂ ਵੀ ਜਨਤਾ ਸੁਖੀ ਹੈ ਤਾਂ ਰਾਜਾ ਪੂਰਾ ਖੁਸ਼ ਰਹਿੰਦਾ ਸੀ। ਜਦੋਂ ਉਹਦਾ ਜਾਣ ਦਾ ਟਾਈਮ ਹੋਇਆ, ਗੁਰੂ ਪਿਤਾ ਜੀ ਕਹਿੰਦੇ, ਤੇ ਕਿਉਂ ਉਹ ਸੱਚ ਦੇ ਨਾਲ ਖੜਾ ਸੀ, ਸਭ ਨੂੰ ਇੱਕੋ ਅੱਖ ਨਾਲ ਦੇਖਦਾ ਸੀ ਤੇ ਦੁਨੀਆ ਕੰਬਦੀ ਸੀ ਉਦੋਂ ਸੱਚ ਤੋਂ। ਉਹਦੇ ਰਾਜ 'ਚ ਕੋਈ ਕਤਲ ਨਹੀਂ ਸੀ ਹੁੰਦਾ, ਕੁਛ ਨਹੀਂ ਸੀ ਹੁੰਦਾ। ਜੇ ਕੋਈ ਹੁੰਦਾ ਤਾਂ ਤੁਰੰਤ ਫਾਂਸੀ ਦੇ ਦਿੰਦਾ ਸੀ ਉਹਨੂੰ। ਉਹਦਾ ਐਡਾ ਕਾਨੂੰਨ ਤਕੜਾ ਸੀ, ਰੱਬ ਨਾਲ ਜੁੜਿਆ ਹੋਇਆ ਸੀ। ਰਾਮ ਅੱਲਾ ਵਾਹਿਗੁਰੂ ਗੋਡ ਪਰਮਾਤਮਾ ਨੂੰ ਹਰ ਵਕਤ ਅੰਗ ਸੰਗ ਸਮਝਦਾ ਸੀ। ਜਦੋਂ ਉਹਦਾ ਟਾਈਮ ਹੋਇਆ ਜਾਣ ਦਾ, ਪੈ ਗਿਆ ਮੰਜੇ ਤੇ, ਉਹਦੇ ਵਜ਼ੀਰ ਮੰਤਰੀ ਸਾਰੇ ਇਕੱਠੇ ਹੋ ਕੇ ਉਹਦੇ ਕੋਲੇ ਗਏ ਵੀ ਦੱਸੋ ਹੁਣ ਰਾਜਾ ਸਾਹਿਬ, ਆਪਾਂ ਸੋਥੋਂ ਬਾਅਦ ਹੁਣ ਕਿਹਨੂੰ ਰਾਜਗੱਦੀ ਦਾ ਤਿਲਕ ਲਾਈ ਗਾਈਏ। ਉਹਦੇ ਚਾਰ ਬੇਟੇ ਸੀ ਗੁਰੂ ਪਿਤਾ ਜੀ ਕਹਿੰਦੇ, ਤੇ ਉਹ ਪੂਰੇ ਪੜ੍ਹੇ ਲਿਖੇ ਸੀ, ਜੰਗ 'ਚ ਹੋਰ ਸਭ ਕਾਸੇ 'ਚ ਨਿਪੁੰਨ ਸੀ ਚਾਰੇ। ਹੁਣ ਮੰਤਰੀਆਂ ਦਾ ਜਿਹੜਾ ਕਹਿਣਾ ਸੀ ਵੀ ਇਹ ਚਾਰਾਂ 'ਚੋਂ ਦੱਸੋ ਕਿਹਨੂੰ ਰਾਜ ਦੇਣਾ, ਉਹ ਚਾਰਾਂ 'ਚੋਂ ਕਿਸੇ ਨੂੰ ਨਹੀਂ ਕਹਿੰਦਾ ਵੀ ਇਹਨੂੰ ਦੇਣਾ। ਉਹ ਇਹ ਕਹਿੰਦੇ ਵੀ ਜਿਹੜਾ ਇਹੋ ਜਿਹਾ ਤੁਹਾਨੂੰ ਇਹਨਾਂ 'ਚੋਂ ਲੱਗਦਾ, ਚਾਹੇ ਕੋਈ ਦੁਨੀਆ 'ਚ ਹੈਗਾ ਇਹੋ ਜਿਹਾ, ਵੀ ਉਹਨੂੰ ਰਾਜ ਦੇਣਾ। ਉਹਦੇ ਜਵਾਬ ਸਵਾਲ ਨੇ ਤੇ ਬਾਕਮਾਲ ਕਵਿਤਾ ਸਤਿਗੁਰ ਨੇ ਲਿਖਵਾਈ ਹੈ ਤੇ ਅੱਜ ਲੋੜ ਹੈ ਉਹਦੀ। ਜਿਹੜਾ ਫਕੀਰ ਹੁੰਦਾ ਨਾ, ਉਹ ਪਹਿਲਾਂ ਹੀ ਇਸ਼ਾਰਾ ਕਰ ਜਾਂਦਾ ਵੀ ਕਿਹਾ ਜਿਹਾ ਰਾਜ ਚਾਹੀਦਾ, ਕਿਵੇਂ ਚਾਹੀਦਾ, ਗੁਰੂ ਕਿਹਾ ਜਿਹਾ ਚਾਹੀਦਾ। ਇਹ ਜਿਹੜੇ ਅੰਨੇ ਭਗਤ ਨੇ ਇਹ ਵੀ ਨਿਗਾਹ ਮਾਰ ਲੈਣ ਤੇ ਉਹ ਗੱਲ ਤਾਂ ਇਸ਼ਾਰਾ ਉਧਰ ਕਰਦੇ ਨੇ ਵੀ ਰਾਜਾ ਇਹੋ ਜਿਹਾ ਚਾਹੀਦਾ। ਰਾਜਾ ਉਹ ਜਿਹਾ ਫੇਰ ਹੀ ਹੋਊ ਜੇ ਪੂਰਨ ਫਕੀਰ ਦੇ ਆਖੇ ਲੱਗੂਗਾ, ਅੱਲਾ ਗੋਡ ਪਰਮਾਤਮਾ ਨੂੰ ਅੰਗ ਸੰਗ ਸਮਝੂਗਾ। ਉਸ ਦੇ ਆਧਾਰ ਤੇ ਇਹ ਕਵਿਤਾ ਸਤਿਗੁਰ ਨੇ ਲਿਖਵਾਈ ਹੈ। ਤੇ ਲਓ ਜੀ, ਕਵਿਤਾ ਸੁਣੋ।
ਚੀਨ ਦਾ ਇੱਕ ਬਾਦਸ਼ਾਹ ਬੜਾ ਨੇਕ ਇਨਸਾਨ, ਚਾਰ ਬੇਟੇ ਸੀ ਉਸ ਦੇ, ਸੁਣ ਲੋ ਸੱਚ ਬਿਆਨ। ਇੱਕ ਰਾਜਾ ਚੀਨ ਦਾ ਹੋਇਆ ਸੀ, ਸੱਚ ਦੇ ਵਿੱਚ ਪਰੋਇਆ, ਉਹਦਾ ਟਾਈਮ ਜਾਣ ਦਾ ਹੋਇਆ, ਵਜ਼ੀਰ ਸਭ ਸੋਚੀ ਪੈਂਦੇ ਨੇ। ਕਰਕੇ ਸੋਚ ਵਿਚਾਰਾਂ ਮਨ ਦੀ ਮਨ ਵਿੱਚ ਕਹਿੰਦੇ ਨੇ, ਕਰਕੇ ਸੋਚ ਵਿਚਾਰਾਂ ਮਨ ਦੀ ਮਨ ਵਿੱਚ ਕਹਿੰਦੇ ਨੇ। ਪਹਿਲਾਂ ਚਰਨੀ ਸੀਸ ਨਿਵਾ ਕੇ ਬਹਿ ਗਏ ਪਾਸ ਰਾਜੇ ਦੇ ਜਾ ਕੇ, ਸਾਨੂੰ ਦੱਸੋ ਖੋਲ ਸੁਣਾ ਕੇ, ਹੁਣ ਕੀ ਕਰਮ ਕਮਾਈਏ ਜੀ, ਕਿਸ ਦੇ ਸਿਰ ਤੇ ਆਪਾਂ ਛਤਰ ਚਲਾਈਏ ਜੀ। ਕਹਿੰਦੇ ਕਿਸ ਦੇ ਸਿਰ ਤੇ ਆਪਾਂ ਹੁਣ ਛਤਰ ਚਲਾਈਏ ਜੀ, ਰਾਜ ਗੱਦੀ ਦਾ ਵਾਰਸ ਦੱਸੋ ਕੌਣ ਬਣਾਈਏ ਜੀ, ਰਾਜ ਗੱਦੀ ਦਾ ਵਾਰਸ ਦੱਸੋ ਕੌਣ ਬਣਾਈਏ ਜੀ। ਰਾਜਾ ਵਜ਼ੀਰਾਂ ਤਾਈਂ ਸਮਝਾਵੇ, ਗੁਣ ਵਾਰਸ ਦੇ ਬਤਲਾਵੇ, ਐਸਾ ਪੁਰਸ਼ ਨਿਗਾਹ ਜੋ ਆਵੇ, ਝੂਠੇ ਬੋਝ ਉਠਾਵੇ ਨਾ। ਅੱਖਾਂ ਤੋਂ ਹੋਵੇ ਅੰਨਾ ਜਿਸਤੋਂ ਤੁਰਿਆ ਜਾਵੇ ਨਾ, ਕੋਈ ਐਸਾ ਲੱਭ ਲਿਆਵੋ ਜੋ ਕੁਝ ਪੀਵੇ ਖਾਵੇ ਨਾ। ਅੱਖਾਂ ਤੋਂ ਹੋਵੇ ਅੰਨਾ ਜਿਸਤੋਂ ਤੁਰਿਆ ਜਾਵੇ ਨਾ, ਕੋਈ ਐਸਾ ਲੱਭ ਲਿਆਵੋ ਜੋ ਕੁਝ ਪੀਵੇ ਖਾਵੇ ਨਾ। ਰਾਜੇ ਨੇ ਖੋਲ ਕੇ ਮੂਹਰੋਂ ਆ ਜਵਾਬ ਸੁਣਾਤਾ, ਕਹਿੰਦਾ ਅੱਖਾਂ ਤੋਂ ਅੰਨਾ ਹੋਵੇ, ਤੁਰਿਆ ਨਾ ਜਾਂਦਾ ਹੋਵੇ, ਕੋਈ ਐਸਾ ਲੱਭ ਕੇ ਲਿਆਓ। ਹੈਰਾਨ ਹੋ ਗਏ ਵੀ ਜਿਹਨੂੰ ਅੱਖਾਂ ਤੋਂ ਦੀਂਹਦਾ ਨਹੀਂ, ਤੁਰਿਆ ਜਾਂਦਾ ਨਹੀਂ, ਉਹਨੂੰ ਰਾਜਗੱਦੀ ਤੇ ਕਿਵੇਂ ਬਹਾਵਾਂਗੇ ਆਪਾਂ? ਹੁਣ ਰਾਜੇ ਤੇ ਤੇ ਵਜ਼ੀਰਾਂ ਦੇ ਆਪਸ ਵਿੱਚ ਸਵਾਲ ਜਵਾਬ ਨੇ। ਲਓ ਜੀ ਸੁਣੋ। ਰਾਜੇ ਦੇ ਮੁਖੋਂ ਸੁਣ ਕੇ ਬਿਆਨ, ਲੱਗੇ ਦਿਲ ਵਿੱਚ ਬਣਤ ਬਣਾਣ, ਕਰਕੇ ਖੱਬੇ ਸੱਜੇ ਧਿਆਨ, ਹੁਣ ਕੀ ਤੀਰ ਚਲਾਈਏ ਜੀ। ਨੇ ਖੱਬੇ ਸੱਜੇ ਝਾਕਦੇ ਨੇ, ਕਹਿੰਦੇ ਹੁਣ ਕੀ ਤੀਰ ਚਲਾਈਏ, ਕੀ ਕਹੀਏ।
ਹੁਣ ਕੀ ਤੀਰ ਚਲਾਈਏ ਜੀ, ਕਿਸ ਦੇ ਸਿਰ ਤੇ ਆਪਾਂ ਹੁਣ ਛਤਰ ਚਲਾਈਏ ਜੀ। ਰਾਜ ਗੱਦੀ ਦਾ ਵਾਰਸ ਦੱਸੋ ਕੌਣ ਬਣਾਈਏ ਜੀ। ਕਹਿੰਦੇ ਰਾਜ ਗੱਦੀ ਦਾ ਵਾਰਸ ਦੱਸੋ ਕੌਣ ਬਣਾਈਏ ਜੀ। ਜਿਸ ਦੇ ਹੱਥ ਪੈਰ ਨਾ ਹੋਵਣ, ਅੱਖਾਂ ਨਾ ਝਾਕਣ ਨਾ ਰੋਵਣ। ਹੁਣ ਪੂਰਨ ਫਕੀਰ ਦਾ ਚੇਲਾ ਚੱਲਿਆ ਹੋਇਆ, ਅੱਲਾ ਨੂੰ ਨਾਲ ਸਮਝਦਾ ਹਰ ਵਕਤ, ਉਹ ਤਾਂ ਗੱਲ ਉਹੀ ਕਰੂਗਾ ਨਾ। ਦੇਖੋ ਕੀ ਬਿਆਨ ਕਰਦਾ, ਕਹਿੰਦਾ ਜਿਸ ਦੇ ਹੱਥ ਪੈਰ ਨਾ ਹੋਵਣ, ਅੱਖਾਂ ਨਾ ਝਾਕਣ ਨਾ ਰੋਵਣ, ਕੰਨ ਆਵਾਜ਼ ਨਾ ਸੁਣਦੇ ਹੋਵਣ, ਮਾੜਾ ਉਦਮ ਉਠਾਵੇ ਨਾ। ਅੱਖਾਂ ਤੋਂ ਹੋਵੇ ਅੰਨਾ, ਜਿਸ ਤੋਂ ਤੁਰਿਆ ਜਾਵੇ ਨਾ, ਕੋਈ ਐਸਾ ਲੱਭ ਲਿਆਵੋ ਜੋ ਕੁਝ ਪੀਵੇ ਖਾਵੇ ਨਾ, ਕੋਈ ਐਸਾ ਲੱਭ ਲਿਆਵੋ। ਉਹ ਹੈਰਾਨ ਹੋਈ ਜਾਂਦੇ ਨੇ ਵੀ ਅੱਖਾਂ ਤੋਂ ਅੰਨਾ, ਖਾਵੇ ਪੀਵੇ ਕੁਛ ਨਾ, ਰਾਜ ਕਿਵੇਂ ਚਲਾਊਗਾ? ਪਰ ਰਮਜ ਨੂੰ ਕੋਈ ਕੋਈ ਸਮਝਦਾ ਨਾ, ਜਿਵੇਂ ਹੁਣ ਕਰੋੜਾਂ ਚੋਂ ਕੋਈ ਕੋਈ ਗੁਰੂ ਪਿਤਾ ਦੀ ਰਮਜ ਸਮਝਣ ਵਾਲੇ ਰਹਿ ਗਏ ਤੇ ਬਾਕੀ ਫਿਰ ਉਹ ਤਾਂ ਨਕਲੀਆਂ ਸ਼ਕਲੀਆਂ ਮਗਰ ਹੀ ਲੱਗ ਜਾਂਦੇ ਨੇ, ਮਾਇਆ ਦੇ ਜਾਰ ਬਣ ਜਾਂਦੇ ਨੇ ਉਹ। ਫਿਰ ਉਹ ਕੀ ਕਹਿੰਦੇ ਨੇ ਮੂਹਰੋਂ ਵਜ਼ੀਰ, ਤੁਹਾਡੀ ਗੱਲ ਸਮਝ ਨਾ ਆਵੇ, ਐਸਾ ਬੰਦਾ ਕੌਣ ਲਿਆਵੇ, ਹੱਥੀਂ ਦਾੜ੍ਹੀ ਕੌਣ ਫੜਾਵੇ, ਬੇੜਾ ਗਰਕ ਕਰਾਈਏ ਜੀ। ਕਹਿੰਦੇ ਐਸਾ ਬੰਦਾ ਕੌਣ ਲਿਆਵੇ, ਆਪਦੇ ਹੱਥੀਂ ਆਪ ਹੀ ਦਾੜ੍ਹੀ ਫੜਾ ਦਈਏ ਤੇ ਬੇੜਾ ਗਰਕ ਕਰਾ ਲਈਏ। ਪਰ ਉਹਨਾਂ ਨੂੰ ਕਿੱਥੋਂ ਸਮਝ ਹੈ? ਤੁਹਾਡੀ ਗੱਲ ਸਮਝ ਨਾ ਆਵੇ, ਐਸਾ ਬੰਦਾ ਕੌਣ ਲਿਆਵੇ, ਹੱਥੀਂ ਦਾੜ੍ਹੀ ਕੌਣ ਫੜਾਵੇ, ਬੇੜਾ ਗਰਕ ਕਰਾਈਏ ਜੀ। ਕਿਸ ਦੇ ਸਿਰ ਤੇ ਆਪਾਂ ਹੁਣ ਛਤਰ ਚਲਾਈਏ ਜੀ, ਰਾਜ ਗੱਦੀ ਦਾ ਵਾਰਸ ਦੱਸੋ ਕੌਣ ਬਣਾਈਏ ਜੀ, ਰਾਜ ਗੱਦੀ ਦਾ ਵਾਰਸ। ਜਿਸ ਦਾ ਦਿਲ ਨਾ ਡਰ ਕੋਈ ਖਾਵੇ, ਨਾ ਕੋਈ ਉਦਮ ਕਰ ਦਿਖਾਵੇ। ਕਹਿੰਦੇ ਹੈ ਜਿਹਾ ਲਿਆਓ ਜਿਹਦਾ ਦਿਲ ਕੋਈ ਵੀ ਡਰ ਨਾ ਖਾਵੇ, ਉਦਮ ਕਰੇ ਹਰ ਟਾਈਮ। ਜਿਸ ਦਾ ਦਿਲ ਨਾ ਡਰ ਕੋਈ ਖਾਵੇ, ਨਾ ਕੋਈ ਉਦਮ ਕਰ ਦਿਖਲਾਵੇ, ਨਾ ਕਿਧਰੇ ਨਿਗਾਹ ਟਿਕਾਵੇ, ਕੋਈ ਬਹਾਨਾ ਲਾਵੇ ਨਾ।
ਅੱਖਾਂ ਤੋਂ ਹੋਵੇ ਅੰਨਾ ਜਿਸ ਤੋਂ ਤੁਰਿਆ ਜਾਵੇ ਨਾ, ਕੋਈ ਐਸਾ ਲੱਭ ਲਿਆਵੋ ਜੋ ਕੁਝ ਪੀਵੇ ਖਾਵੇ ਨਾ, ਕੋਈ ਐਸਾ ਲੱਭ ਲਿਆਵੋ। ਐਸਾ ਬੰਦਾ ਲੱਭ ਕੇ ਮਾੜਾ, ਮਾਰਨ ਆਪ ਦੇ ਪੈਰ ਕਹਾੜਾ। ਕਹਿੰਦੇ ਇੰਨਾ ਮਾੜਾ ਬੰਦਾ ਲੱਭ ਕੇ ਤਾਂ ਆਪ ਦੇ ਪੈਰ ਤੇ ਕਹਾੜਾ ਮਾਰਨ ਵਾਲਾ, ਅੱਗਰੋਂ ਖੁੱਲੀ ਨਹੀਂ ਨਾ ਹਲੇ, ਅੱਖ ਨਹੀਂ ਖੁੱਲੀ, ਖੋਲੂਗਾ ਪਰ। ਐਸਾ ਬੰਦਾ ਲੱਭ ਕੇ ਮਾੜਾ, ਮਾਰਨ ਆਪ ਦੇ ਪੈਰ ਕਹਾੜਾ। ਐਸਾ ਬੀਜ ਬੀਜ ਕੇ ਮਾੜਾ, ਕਹਿੰਦੇ ਕਿਉਂ ਪਾਪ ਕਮਾਈਏ ਜੀ। ਕਿਸ ਦੇ ਸਿਰ ਤੇ ਆਪਾਂ ਹੁਣ ਛਤਰ ਚਲਾਈਏ ਜੀ। ਰਾਜ ਗੱਦੀ ਦਾ ਵਾਰਸ ਦੱਸੋ ਕੌਣ ਬਣਾਈਏ ਜੀ, ਰਾਜ ਗੱਦੀ ਦਾ ਵਾਰਸ। ਵਜ਼ੀਰਾਂ ਨੂੰ ਰਾਜੇ ਨੇ ਸਮਝਾਇਆ, ਸੁਣ ਕੇ ਸਮਝ ਉਹਨਾਂ ਦੀ ਆਇਆ। ਵਜ਼ੀਰਾਂ ਨੂੰ ਰਾਜੇ ਨੇ ਸਮਝਾਇਆ, ਸੁਣ ਕੇ ਸਮਝ ਉਹਨਾਂ ਦੀ ਆਇਆ। ਉਹਨਾਂ ਰੱਬ ਦਾ ਸ਼ੁਕਰ ਮਨਾਇਆ, ਆਓ ਉਹਨਾਂ ਰੱਬ ਦਾ ਸ਼ੁਕਰ ਮਨਾਇਆ। ਕਹਿੰਦੇ ਫੁੱਲ ਚੜਾਵਾਂਗੇ, ਇਸ ਗੱਲ ਤੇ ਫੁੱਲ ਚੜਾਵਾਂਗੇ। ਜੈਸਾ ਰਾਜਾ ਦੱਸਿਆ ਓਸਾ ਲੱਭ ਲਿਆਵਾਂਗੇ। ਕਹਿੰਦੇ ਜੈਸਾ ਰਾਜਾ ਦੱਸਿਆ ਵੈਸਾ ਲੱਭ ਲਿਆਵਾਂਗੇ। ਢਿੱਲੋਂ ਵਿੱਚ ਮੋਹਾਲੀ ਆਇਆ, ਮੋਹਾਲੀ ਤੋਂ ਮੁੜ ਬਰਨਾਲੇ ਆਇਆ। ਆਓ ਢਿੱਲੋਂ ਵਿੱਚ ਮੋਹਾਲੀ ਆਇਆ, ਮੋਹਾਲੀ ਤੋਂ ਮੁੜ ਬਰਨਾਲੇ ਆਇਆ। ਆ ਕੇ ਰੱਬ ਦਾ ਸ਼ੁਕਰ ਮਨਾਇਆ, ਆਓ ਆ ਕੇ ਰੱਬ ਦਾ ਸ਼ੁਕਰ ਮਨਾਇਆ। ਸਤਿਗੁਰ ਨੇ ਛੰਦ ਲਿਖਾਇਆ। ਆਓ ਢਿੱਲੋਂ ਵਿੱਚ ਮੋਹਾਲੀ ਆਇਆ, ਉਥੋਂ ਮੁੜ ਬਰਨਾਲੇ ਆਇਆ। ਆ ਕੇ ਰਾਮ ਰਹੀਮ ਦਾ ਸ਼ੁਕਰ ਮਨਾਇਆ, ਸਤਿਗੁਰ ਨੇ ਛੰਦ ਲਿਖਾਇਆ। ਅਸਲੀ ਗੁਰੂ ਨੇ ਛੰਦ ਲਿਖਾਇਆ, ਗੁਰੂ ਦਾ ਸ਼ਾਨ ਭੁਲਾਵੇ ਨਾ, ਗੁਰੂ ਦਾ ਸ਼ਾਨ ਭੁਲਾਵੇ ਨਾ। ਅੱਖਾਂ ਤੋਂ ਹੋਵੇ ਅੰਨਾ ਜਿਸ ਤੋਂ ਤੁਰਿਆ ਜਾਵੇ ਨਾ। ਓ ਅੱਖਾਂ ਤੋਂ ਹੋਵੇ ਅੰਨਾ ਜਿਸ ਤੋਂ ਤੁਰਿਆ ਜਾਵੇ ਨਾ। ਕੋਈ ਐਸਾ ਲੱਭ ਲਿਆਵੋ ਜੋ ਕੁਝ ਪੀਵੇ ਖਾਵੇ ਨਾ। ਕੋਈ ਐਸਾ ਲੱਭ ਲਿਆਵੋ ਜੋ ਕੁਝ ਪੀਵੇ ਖਾਵੇ ਨਾ।
ਸਾਧ ਸੰਗਤ ਜੀ, ਇਹ ਵੀਡੀਓ ਨੂੰ ਨਾ ਸ਼ੇਅਰ ਅੱਗੇ ਤੋਂ ਅੱਗੇ ਜ਼ਰੂਰ ਕਰਿਓ। ਜਿਹੋ ਜਿਹਾ ਟਾਈਮ ਹੁੰਦਾ, ਵਕਤ ਹੁੰਦਾ, ਸਮਾਂ ਹੁੰਦਾ, ਗੁਰੂ ਪਿਤਾ ਦੀ ਕਵਿਤਾ ਉਹੀ ਜੀ ਆਪਦੇ ਆਪ ਹੀ ਲਿਖਿਆ ਦਿੰਦੇ ਨੇ। ਹੁਣ ਕਿੰਨੇ ਦਿਨ ਹੋ ਗਏ ਸੀ ਕਵਿਤਾ ਲਿਖੀ ਨਹੀਂ ਗਈ, ਤੇ ਜਦੋਂ ਲਿਖਾਉਣ ਤੇ ਆਏ ਉਹਦੀ ਲਿਖਿਆ ਦਿੱਤੀ ਤੇ ਰਿਕਾਰਡ ਵੀ ਕਰਾਤੀ। ਰਿਕਾਰਡ ਇਹ ਅੱਜ ਬਹਾਲੀ ਕਰੀ ਹੈ, ਉਵੇਂ ਬਰਨਾਲੇ ਵੀ ਬਣਾ ਲਿਆ, ਰਿਕਾਰਡ ਇਹ ਅੱਜ ਆ ਕੇ ਬਹਾਲੀ ਕਰੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਸ਼ੇਅਰ ਜ਼ਰੂਰ ਕਰਿਓ ਤੁਸੀਂ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।